ਰਾਜਕੁਮਾਰੀ ਅੰਮ੍ਰਿਤ ਕੌਰ ਕਪੂਰਥਲਾ ਦੀ, ਤੁਹਾਨੂੰ ਪਤਾ ਹੈ ਨਾਮ ਮੈਂ ਕਿਉਂ ਲਿਆ ਹੈ? ਇਹ ਉਹ ਰਾਜਕੁਮਾਰੀ ਹਨ, ਉਹ ਸਿੱਖ ਕੌਰ ਹਨ ਜਿਨ੍ਹਾਂ ਨੇ ਇੰਡੀਆ ਦਾ AIIMS ਬਣਾਇਆ ਹੈ। ਹਾਂਜੀ, ਇੰਡੀਆ ਦਾ AIIMS Nehru ਦੀ ਸਰਕਾਰ ਵੇਲੇ ਰਾਜਕੁਮਾਰੀ ਅੰਮ੍ਰਿਤ ਕੌਰ ਜੀ ਨੇ ਸੋਚਿਆ, ਡਿਜ਼ਾਈਨ ਹੋਇਆ ਔਰ ਉਹਦੇ ਵਾਸਤੇ ਪੈਸਾ ਇਕੱਠਾ ਕੀਤਾ ਔਰ ਉਹਨੂੰ ਤਿਆਰ ਕਰਵਾਇਆ। ਇਹ ਲੋਕ ਨਹੀਂ ਜਾਣਦੇ। ਆਕਸਫੋਰਡ ਤੋਂ ਪੜ੍ਹੇ ਹੋਏ, ਉਸ ਤੋਂ ਬਾਅਦ ਉਹ ਮਿਨਿਸਟਰ ਬਣੇ ਨਹਿਰੂ ਹੋਰਾਂ ਦੀ ਸਰਕਾਰ ਦੇ ਵਿੱਚ ਔਰ ਉਹਨਾਂ ਨੇ ਇਹ ਪ੍ਰਸਤਾਵ ਰੱਖਿਆ ਕਿ ਅਸੀਂ ਇਸ ਤਰ੍ਹਾਂ ਦਾ ਹਸਪੀਟਲ ਬਣਾਈਏ ਜਿਹਦੇ ਵਿੱਚ ਸਾਇੰਸ ਨੂੰ ਲੈ ਕੇ, ਤਜਰਬਿਆਂ ਨੂੰ ਲੈ ਕੇ ਔਰ ਸਾਇੰਟਿਸਟ ਜਿਹੜੇ ਨੇ, ਡਾਕਟਰਸ ਜਿਹੜੇ ਨੇ ਬਾਹਰ ਪੜ੍ਹਨ ਜਾਂਦੇ ਨੇ, ਉਹ ਇੱਥੇ ਪੜ੍ਹ ਸਕਣ ਔਰ ਇੱਕ ਮਿਸਾਲ ਕਾਇਮ ਹੋਵੇ। ਉਸ ਗੱਲ ਨੂੰ ਪੂਰਨ ਕਰਨ ਵਾਸਤੇ ਉਹਨਾਂ ਨੇ ਪੈਸਾ ਵੀ ਆਪ ਇਕੱਠਾ ਕੀਤਾ। ਜਗ੍ਹਾ ਸਰਕਾਰ ਵੱਲੋਂ ਹੋਈ ਅਲਾਟ, ਪੈਸਾ ਇਕੱਠਾ ਹੋਇਆ, ਉਹ ਤਿਆਰ ਕੀਤਾ ਗਿਆ ਔਰ ਅੱਜ AIIMS ਜਿਹੜਾ ਹੈ ਪੂਰੀ ਦੁਨੀਆ ਦੇ ਵਿੱਚ ਆਪਣੇ ਆਪਣੀ ਇਜਾਦ, ਆਪਣੇ ਕੰਮਾਂ ਤੋਂ, ਆਪਣੇ ਆਪਰੇਸ਼ਨਸ ਤੋਂ ਜਾਣਿਆ ਜਾਂਦਾ ਹੈ। ਇਹਦਾ ਸਾਰਾ ਸ਼੍ਰੈ ਜਿਹੜਾ ਹੈ ਰਾਜਕੁਮਾਰੀ ਅੰਮ੍ਰਿਤ ਕੌਰ ਜੀ ਦਾ ਹੈ ਕਪੂਰਥਲਾ ਦੀ। ਸਾਨੂੰ ਸਿੱਖ ਇਤਿਹਾਸ ਦੇ ਲੋਕਾਂ ਦੇ ਜਿਨ੍ਹਾਂ ਨੇ ਕੰਮ ਕੀਤੇ ਨੇ, ਉਹ ਦੁਨੀਆ ਤੱਕ ਪਹੁੰਚਾਉਣੇ ਪੈਣਗੇ। ਇਹ ਕੰਮ ਹਰ ਸਿੱਖ ਦਾ ਹੈ। ਹਰ ਸਿੱਖ ਇਹਨਾਂ ਚੀਜ਼ਾਂ ਨੂੰ ਸਰਚ ਕਰਿਆ ਕਰੇ ਔਰ ਲੋਕਾਂ ਤੱਕ ਪਹੁੰਚਾਏ। ਮੈਨੂੰ ਮਾਣ ਹੈ।